ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਨੋਰੇ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੈਟਰੋਲ ਡੀਜ਼ਲ ਚੋਰੀ ਕਰਕੇ ਵੇਚਣ ਵਾਲੇ ਦੋ ਲੋਕਾਂ ਨੂੰ CIA 2 ਦੀ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ, ਇੱਕ ਹੋਇਆ ਫਰਾਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ CIA 2 ਦੀਆਂ, ਜਿੱਥੇ ਕਿ ਪੁਲਿਸ ਪਾਰਟੀ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਰਿੰਗ ਰੋਡ ਦੇ ਉੱਪਰ ਬਣੇ ਇੱਕ ਨੋਰੇ ਦੇ ਵਿੱਚ ਨਾਜਾਇਜ਼ ਤੌਰ ਤੇ ਪੈਟਰੋਲ ਡੀਜ਼ਲ ਵੇਚਣ ਵਾਲੇ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਇਹਨਾਂ ਦੇ ਕੋਲੋਂ ਹਜ਼ਾਰਾਂ ਲੀਟਰ ਪੈਟਰੋਲ ਅਤੇ ਡੀਜ਼ਲ ਵੀ ਬਰਾਮਦ ਹੋਇਆ ਹੈ, ਜੋ ਕਿ ਇਹਨਾਂ ਵੱਲੋਂ ਚੋਰੀ ਕੀਤਾ ਗਿਆ ਸੀ। ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੋਰ ਇਸ ਦੇ ਵਿੱਚ ਕਿੰਨੇ ਲੋਕ ਸ਼ਾਮਲ ਹਨ ਅਤੇ ਫਿਲਹਾਲ ਇਹਨਾਂ ਨੂੰ ਗ੍ਰਿਫਤਾਰ ਕਰ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ।
ਬਠਿੰਡਾ ਪੁਲਿਸ ਦੇ CIA staff 2 ਵੱਲੋਂ ਕੱਲ੍ਹ ਇੱਕ ਇੱਥੇ ਰੇਡ ਕੀਤੀ ਗਈ ਸੀ। ਕਨਾਲ ਕਲੋਨੀ ਦੇ ਏਰੀਏ ਦੇ ਵਿੱਚ ਬਾਈਪਾਸ ਦੇ ਨੇੜੇ ਇੱਕ ਥਾਂ ਬਣੀ ਹੋਈ ਹੈ, ਉੱਥੇ ਜਿਹੜੇ ਗੱਡੀਆਂ ਹੈਗੀਆਂ ਨੇ, ਜਿਹੜੇ ਟਰੱਕ ਨੇ ਤੇਲ ਵਾਲੇ, ਉਹਨਾਂ ਦੇ ਵਿੱਚੋਂ ਤੇਲ ਚੋਰੀ ਕਰਦੇ ਹੋਏ ਮੌਕੇ ਤੋਂ ਫੜੇ ਗਏ ਸੀ। ਉਹਦੇ ਵਿੱਚ ਦੋ ਬੰਦੇ ਅਰੈਸਟ ਹੋ ਗਏ ਨੇ। ਇੱਕ ਬੰਦਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਹੈ, ਉਹਨੂੰ ਵੀ ਅਰੈਸਟ ਕਰਨ ਲਈ ਅਸੀਂ ਐਫਰਟ ਕਰਨ ਰਹੇ ਹਾਂ। ਇਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਡੀਜ਼ਲ ਤੇ ਪੈਟਰੋਲ ਤੇ ਸਮੇਤ ਟਰੱਕ ਬਰਾਮਦ ਕੀਤਾ ਗਿਆ ਹੈ ਬਠਿੰਡਾ ਪੁਲਿਸ ਦੇ CIA staff 2 ਵੱਲੋਂ। ਹੁਣ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਦੇ ਨਾਲ ਪੁੱਛਗਿੱਛ ਕਰਾਂਗੇ ਵੀ ਇਹਦੇ ਵਿੱਚ ਇਹ ਕਿੰਨੇ ਟਾਈਮ ਤੋਂ ਆ ਚੋਰੀ ਦਾ ਕੰਮ ਕਰਨ ਰਹੇ ਹੈ ਤੇ ਹੋਰ ਕੌਣ-ਕੌਣ ਇਹਦੇ ਵਿੱਚ ਇਨਵੋਲਵ ਹੈਗੇ ਨੇ।
ਅਕਸਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ, ਜਿਸ ਤਰ੍ਹਾਂ ਕਿ ਆਪਾਂ ਤੇਲਾਂ ਦੀ ਜਾਂ ਤੇਲ ਚੋਰੀ ਹੁੰਦਾ ਵਾ। ਤੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਹੋਏ ਮਾਮਲੇ ਤਾਂ?
ਇਸ ਤੋਂ ਪਹਿਲਾਂ ਵੀ ਲਗਾਤਾਰ ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਗੱਡੀਆਂ 'ਚੋਂ ਤੇਲ ਚੋਰੀ ਕਰਕੇ ਉਹਨੂੰ ਬਲੈਕ ਦੇ ਵਿੱਚ ਵੇਚਿਆ ਜਾ ਰਿਹਾ ਹੈ, ਅਸੀਂ ਬਣਦੀ ਕਾਰਵਾਈ ਕਰਦੇ ਹਾਂ। ਪਿਛਲੇ ਮਹੀਨੇ ਵੀ ਅਸੀਂ FIR register ਕੀਤੀ ਸੀ। ਇਸ ਤੋਂ ਇਲਾਵਾ ਸੰਗਤ ਥਾਣੇ ਦੇ ਵਿੱਚ ਵੀ ਰੀਸੈਂਟਲੀ FIR number 19 ਦਰਜ ਹੋਈ ਹੈ। ਉਹਦੇ ਵਿੱਚ ਵੀ 2000 ਲੀਟਰ ਪੈਟਰੋਲ ਬਰਾਮਦ ਕਰਕੇ ਦੋ ਦੋਸ਼ੀਆਂ ਨੂੰ ਫੜਿਆ ਗਿਆ ਹੈ ਤੇ ਸਾਡੀ ਲਗਾਤਾਰ ਐਫਰਟਸ ਜਾਰੀ ਨੇ ਤੇ ਅਸੀਂ ਇਹਨੂੰ ਪੂਰਾ ਜਿਹੜਾ ਹੈ ਮਤਲਬ ਗਿਰੋਹ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਨ ਰਹੇ ਹਾਂ।
ਕੈਂਟਰ ਵਾਲੇ ਦੀ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਊ, ਜਿਹੜੇ ਉੱਥੋਂ ਵੀ ਤੇਲ ਕੱਢਦੇ ਜਿਹੜੇ ਉੱਥੇ?
ਉਹ ਟਰੱਕ ਡਰਾਈਵਰ ਦੀ ਇਹਦੇ ਵਿੱਚ ਸ਼ਮੂਲੀਅਤ ਸੀਗੀ। ਟਰੱਕ ਡਰਾਈਵਰ ਨੂੰ ਉੱਥੇ ਰੋਕਿਆ ਹੋਇਆ ਸੀ ਤੇ ਉਹ ਕੈਂਟਰ ਦੇ ਡਰਾਈਵਰ ਨੂੰ ਇਹਦੇ ਵਿੱਚ ਅਰੈਸਟ ਕਰ ਲਿਆ ਗਿਆ ਹੈ।